ਹਾਂ ਵੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਹਨਾ। ਯਾਰ ਤੁਹਾਨੂੰ ਇੱਕ ਬੇਨਤੀ ਵੀ ਹੈ ਤੇ ਇੱਕ ਜਾਣਕਾਰੀ ਵੀ ਹੈ ਹਨਾ। ਇਹ ਕਬੂਤਰ ਹੈ, ਗੋਲਾ ਕਬੂਤਰ, ਕਬੂਤਰ ਹੈ ਜਾਂ ਕਬੂਤਰੀ, ਤੇ ਇਹ ਨਾ ਇੱਥੇ ਆ ਸਾਡੀ ਬੇਰੀ ਹੈ, ਇਹਦੇ ਵਿੱਚ ਇਹ ਫਸਿਆ ਹੋਇਆ ਸੀਗਾ। ਫਸਿਆ ਕਿਉਂ ਹੋਇਆ ਸੀਗਾ? ਇਹਦੇ ਪੈਰਾਂ ਦੇ ਵਿੱਚ ਚਾਈਨਾ ਡੋਰ ਹੈ ਜਿਹੜੀ ਉਹ ਲਿਪਟੀ ਹੋਈ ਸੀ ਤੇ ਉਹ ਡੋਰ ਇਹਦੇ ਵਿੱਚ ਫਸੀ ਹੋਈ ਸੀ ਬੇਰੀ ਦੇ। ਇਹ ਘੱਟੋ ਘੱਟ ਵੀਹ ਪੱਚੀ ਮਿੰਟ ਤੋਂ ਬਹੁਤ ਹਨਾ ਮਿਹਨਤ ਮੁਸ਼ੱਕਤ ਕਰ ਰਿਹਾ ਸੀ ਨਿਕਲਣ ਦੀ, ਪਰ ਨਿਕਲ ਨਹੀਂ ਸਕਿਆ। ਤੇ ਸਾਡੀ ਟੀਮ ਦੀ ਇਹਦੇ ਉੱਤੇ ਨਜ਼ਰ ਪਈ, ਆਪਣੇ ਹਨਾ ਹੀਰ ਜੀ ਤੇ ਆਪਣਾ ਬਾਈ ਡੀਓਪੀ ਦਰਸ਼ਨ ਇੱਧਰ ਵੀ ਉਹ ਸ਼ੂਟ ਕਰ ਰਹੇ ਨੇ, ਤੇ ਬਾਈ ਇੱਧਰ ਇੱਕ
ਬਾਬਾ ਬਾਈ।
ਬਾਬਾ ਬਾਈ, ਸੌਰੀ ਹਨਾ।
ਕੋਈ ਗੱਲ ਨਹੀਂ ਵੀਰੇ, ਨਾ ਭੁੱਲ ਜਾਂਦਾ ਬੰਦਾ ਕਈ ਵਾਰ।
ਤੇ ਹਾਂ, ਬਹੁਤ ਸਾਰੀ ਇਹਨਾਂ ਨੇ ਮਤਲਬ ਐਫਰਟ ਕੀਤੇ ਕੰਧਾਂ ਦੇ ਉੱਤੇ ਚੜ੍ਹ, ਫਿਰ ਜਦੋਂ ਨਿਕਲ ਗਿਆ ਤੇ ਪੈਰਾਂ 'ਚ ਡੋਰ ਤਾਂ ਫਸੀ ਰਹਿ ਗਈ, ਪਰ ਉਹ ਉੱਥੋਂ ਬੇਰੀ ਚੋਂ ਨਿਕਲ ਗਈ। ਤੇ ਫਿਰ ਇਹ ਕਮਰਿਆਂ 'ਚ ਵੜ ਬੁਰੇ ਹਾਲ, ਅੱਧਾ ਪੌਣਾ ਘੰਟਾ ਇਹਨੂੰ ਕਬੂਤਰ ਨੂੰ ਫੜਨ ਤੇ ਲੱਗ ਗਿਆ। ਤੇ ਇਸ ਚਾਈਨਾ ਡੋਰ ਨੇ ਇਸ ਕਬੂਤਰ ਦਾ ਥੋੜਾ ਜਿਹਾ ਪੈਰ ਦਾ ਜ਼ਖਮੀ ਕਰਤਾ, ਸ਼ਾਇਦ ਦੀਂਹਦਾ ਤੁਹਾਨੂੰ ਕੈਮਰੇ 'ਚ ਪਤਾ ਨਹੀਂ ਨਾ। ਤੇ ਹੁਣ ਇਹ ਕਬੂਤਰ ਬਿਲਕੁਲ ਰਿਲੈਕਸ ਆ, ਚੋਗਾ ਪਾਣੀ ਆਪਾਂ ਇਹਨੂੰ ਖਵਾਤਾ ਤੇ ਹੁਣ ਆਪਾਂ ਬਾਬੇ ਨੂੰ ਆਜ਼ਾਦ ਕਰਨ ਲੱਗਿਆ। ਤੇ ਜਿਹੜੇ ਜਿਹੜੇ ਬੰਦੇ ਨੂੰ ਇਹ ਆਪਣਾ ਬਾਈ ਥੋੜਾ ਜਿਹਾ ਕਦਮ ਹਨਾ ਵਧੀਆ ਲੱਗਿਆ, ਉਹ ਸਾਨੂੰ ਜ਼ਰੂਰ ਐਪਰੀਸ਼ੀਏਟ ਕਰਿਓ ਹਨਾ, ਹੌਸਲਾ ਅਫਜ਼ਾਈ ਕਰਿਓ।
ਵੀਡੀਓ ਸ਼ੇਅਰ ਕਰਿਓ ਬਾਈ।
ਹਾਂ,
ਇੱਕ ਚੀਜ਼ ਹੋਰ ਹੈ ਯਾਰ ਵੀ ਚਾਇਨਾ ਡੋਰ ਵਰਤਿਆ ਨਾ ਕਰੋ ਯਾਰ, ਕਿੰਨੇ ਨੁਕਸਾਨ ਕਰਦੀ ਹੈ ਨਾ, ਆਪਣੇ ਸਾਰਿਆਂ ਨੂੰ ਚੀਜ਼ ਬਾਰੇ ਪਤਾ ਹੈ ਬਾਈ ਪਹਿਲੇ ਦਿਨ ਤੋਂ ਹੈ ਨਾ।
ਵਰਤਿਆ ਨਾ ਕਰੋ ਬਾਈ ਯਾਰ। ਹਾਂ,
ਕਿੰਨੇ ਬੰਦੇ ਗਲਾਂ 'ਚ ਪੈ ਕੇ ਗਲੇ ਕੱਟੇ ਜਾਂਦੇ ਨੇ ਨਾ, ਕਬੂਤਰਾਂ ਪੰਛੀ ਦਾ ਕਿੰਨਾ ਨੁਕਸਾਨ ਹੁੰਦਾ ਯਾਰ, ਇਹ ਚੀਜ਼ ਤੋਂ ਗੁਰੇਜ਼ ਕਰਿਆ ਕਰੋ।
ਤੇ ਆਪਾਂ ਤਾਂ ਚਲੋ ਯਾਰ ਹਨਾ ਸਮਝਦਾਰ ਆ, ਪ੍ਰਮਾਤਮਾ ਨੇ ਦਿਮਾਗ ਦਿੱਤਾ, ਆਪਾਂ ਤਾਂ ਕੋਈ ਨਾ ਕੋਈ ਹੱਲ ਲੱਭ ਵੀ ਲੈਂਦੇ ਆ ਚਲੋ ਹਨਾ ਚਾਈਨਾ ਡੋਰ ਨੂੰ ਲੈ ਕੇ। ਪਰ ਇਹ ਯਾਰ ਜਿਹੜੇ ਨ- ਵਿਚਾਰੇ ਜੀਵ ਨੇ, ਬੋਲ ਕੇ ਦੱਸ ਨਹੀਂ ਸਕਦੇ ਜਾਂ ਕੋਈ ਐਫਰਟ ਨਹੀਂ ਕਰ ਸਕਦੇ ਹਨਾ, ਇਹ ਕਿਵੇਂ ਬਚਣਗੇ?
ਦੱਸ ਨਹੀਂ ਸਕਦੇ।
ਇਹਦੇ ਤਾਂ ਹੀ ਬਚਣਗੇ ਜੇ ਆਪਾਂ ਥੋੜੀ ਜਿਹੀ ਕੋਈ ਪਹਿਲ ਕਦਮੀ ਕਰਾਂਗੇ, ਇਹ ਚੀਜ਼ਾਂ ਨੂੰ ਹਨਾ ਬੰਦ ਕਰਾਂਗੇ।
ਬਿਲਕੁਲ ਬਾਈ, ਬਿਲਕੁਲ।
ਹਾਂ, ਤੇ ਲੈ ਵੀ ਬਾਬੇ, ਹੁਣ ਆਪਾਂ ਇਸ ਕਬੂਤਰ ਨੂੰ ਆਜ਼ਾਦੀ ਦੇਣ ਲੱਗੇ ਆ। ਚਾਈਨਾ ਡੋਰ ਨੇ ਜਿਹੜਾ ਇਹਦੇ ਹਨਾ ਆਜ਼ਾਦੀ ਖੋਹ ਰੱਖੀ ਸੀਗੀ, ਤੇ ਪ੍ਰਮਾਤਮਾ ਕਰੇ ਇਹ ਪਾਪਾ ਬਣੇ ਜਾਂ ਅੱਗੇ ਜਾ ਕੇ ਬੀਬੀ ਬਣੇ, ਸਾਨੂੰ ਨਹੀਂ ਪਤਾ, ਪਰ ਪ੍ਰਮਾਤਮਾ ਇਹਨੂੰ ਬਹੁਤ ਸਾਰੀ ਲੰਬੀ ਉਮਰ ਦੇਵੇ।
ਸਹੀ ਗੱਲ ਹੈ, ਸਹੀ ਗੱਲ।
ਠੀਕ ਹੈ ਭਾਈ, ਇਹ ਜਾ ਭੱਜ ਜਾ ਭਾਈ, ਉੜ ਜਾ, ਲਓ ਜਾ ਵੀ ਐਸ਼ ਕਰ।